ਵਨ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਤੜਕਸਾਰ NIA ਦੀ ਰੇਡ ਹੋਈ ਆ, ਤਾਂ ਨਸ਼ੇ ਦੇ ਮਾਮਲੇ ਨੂੰ ਲੈ ਕੇ ਇਹ ਰੇਡ ਕੀਤੀ ਗਈ ਆ। ਅਮਨਦੀਪ ਸਿੰਘ ਨਾਮ ਦੇ ਵਿਅਕਤੀ ਦੇ ਘਰ ਇਹ ਰੇਡ ਕੀਤੀ ਗਈ ਆ। ਤਾਂ ਦੱਸ ਦਈਏ ਕਿ ਅਮਨਦੀਪ ਸਿੰਘ ਜੋ ਇਸ ਵਕਤ ਨਾਭਾ ਜੇਲ੍ਹ ਦੇ ਵਿੱਚ ਬੰਦ ਹੈਗਾ, ਪਰ ਐਨਡੀਪੀਐਸ ਐਕਟ ਤਹਿਤ ਦੱਸ ਦਈਏ ਕਿ ਉਸ ਦੇ ਉੱਪਰ ਮਾਮਲਾ ਦਰਜ ਹੈਗਾ। ਤਾਂ ਮੁਕਤਸਰ ਦੇ ਵਿੱਚ ਰੇਡ ਹੋਈ ਆ। ਇਸ ਤੋਂ ਇਲਾਵਾ ਜਾਣਕਾਰੀ ਮਿਲ ਰਹੀ ਹੈ ਕਿ ਬਠਿੰਡਾ ਦੇ ਵਿੱਚ ਵੀ ਰੇਡ ਕੀਤੀ ਗਈ ਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇੱਕ ਸਧਾਰਨ ਜਿਹਾ ਘਰ ਨਜ਼ਰ ਆ ਰਿਹਾ ਹੋਣਾ ਤੇ ਤੜਕਸਾਰ ਗੱਡੀਆਂ ਜਿਹੜੀਆਂ NIA ਦੀਆਂ ਟੀਮਾਂ ਦੀਆਂ ਉੱਥੇ ਪਹੁੰਚ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਘਰ ਦੇ ਵਿੱਚ ਜਾਂਚ ਪੜਤਾਲ ਕੀਤੀ ਗਈ ਆ। ਤਾਂ ਤਸਵੀਰਾਂ ਤੁਹਾਨੂੰ ਇਹ ਸ਼੍ਰੀ ਮੁਕਤਸਰ ਸਾਹਿਬ ਦੀਆਂ ਦਿਖਾ ਰਹੇ ਆ, ਜਿੱਥੇ ਤੜਕਸਾਰ NIA ਨੇ ਰੇਡ ਕੀਤੀ ਗਈ ਆ। ਹਾਲਾਂਕਿ ਵੱਡਾ ਕਾਰਨ ਇਹੀ ਮੰਨਿਆ ਜਾ ਰਿਹਾ ਕਿ ਨਸ਼ੇ ਦੇ ਮਸਲੇ ਨੂੰ ਲੈ ਕੇ NIA ਦੇ ਵੱਲੋਂ ਰੇਡ ਕੀਤੀ ਗਈ ਆ, ਜਾਂ ਫਿਰ ਇਸ ਰੇਡ ਪਿੱਛੇ ਹੋਰ ਕਾਰਨ ਕੀ ਆ, ਉਸ ਦੇ ਬਾਰੇ ਵੇਰਵੇ ਆਉਣੇ ਹਜੇ ਬਾਕੀ ਨੇ, ਜਾਂ ਫਿਰ ਪੁਲਿਸ ਨੂੰ NIA ਨੂੰ ਜਿਹੜਾ ਰੇਡ ਦੇ ਦੌਰਾਨ ਕੀ ਕੁਝ ਬਰਾਮਦ ਹੋਇਆ ਜਾਂ ਫਿਰ ਕੁਝ ਨਹੀਂ ਬਰਾਮਦ ਹੋਇਆ, ਇਸ ਦੇ ਵੀ ਵੇਰਵੇ ਆਉਣੇ ਹਜੇ ਬਾਕੀ ਨੇ। ਪਰ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਕਾਸੋ ਆਪਰੇਸ਼ਨ ਚਲਾਏ ਜਾਂਦੇ ਨੇ, ਕਈ ਵਾਰ NIA ਦੇ ਵੱਲੋਂ ਰੇਡਾਂ ਵੀ ਕੀਤੀਆਂ ਜਾਂਦੀਆਂ ਨੇ। ਆ ਜੇਕਰ ਪਿਛਲੇ ਕੁਝ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਮੌਕੇ ਵੀ NIA ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰੇਡ ਜਿਹੜੀਆਂ ਉਹ ਕੀਤੀਆਂ ਗਈਆਂ ਸਨ। ਤਾਂ ਅੱਜ ਫੇਰ ਇੱਕ ਵਾਰ ਦੱਸ ਦਈਏ ਕਿ NIA ਦੀ ਰੇਡ ਕੀਤੀ ਗਈ ਆ। ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਰੇਡ ਕੀਤੀ ਗਈ ਆ। ਅਮਨਦੀਪ ਸਿੰਘ ਨਾਂ ਦਾ ਵਿਅਕਤੀ ਹੈਗਾ ਜਿਸ ਦੇ ਘਰ ਇਹ ਰੇਡ ਕੀਤੀ ਗਈ ਆ। ਤਾਂ ਅਮਨਦੀਪ ਜੋ ਇਸ ਵਕਤ ਨਾਭਾ ਜੇਲ੍ਹ ਦੇ ਵਿੱਚ ਬੰਦ ਹੈਗਾ, ਤਾਂ ਉਸ ਦੇ ਘਰ ਇਹ ਰੇਡ ਕੀਤੀ ਗਈ ਆ। ਵਨ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਤੜਕਸਾਰ NIA ਦੀ ਰੇਡ ਹੋਈ ਆ, ਤਾਂ ਨਸ਼ੇ ਦੇ ਮਾਮਲੇ ਨੂੰ ਲੈ ਕੇ ਇਹ ਰੇਡ ਕੀਤੀ ਗਈ ਆ। ਅਮਨਦੀਪ ਸਿੰਘ ਨਾਮ ਦੇ ਵਿਅਕਤੀ ਦੇ ਘਰ ਇਹ ਰੇਡ ਕੀਤੀ ਗਈ ਆ। ਤਾਂ ਦੱਸ ਦਈਏ ਕਿ ਅਮਨਦੀਪ ਸਿੰਘ ਜੋ ਇਸ ਵਕਤ ਨਾਭਾ ਜੇਲ੍ਹ ਦੇ ਵਿੱਚ ਬੰਦ ਹੈਗਾ, ਪਰ ਐਨਡੀਪੀਐਸ ਐਕਟ ਤਹਿਤ ਦੱਸ ਦਈਏ ਕਿ ਉਸ ਦੇ ਉੱਪਰ ਮਾਮਲਾ ਦਰਜ ਹੈਗਾ। ਤਾਂ ਮੁਕਤਸਰ ਦੇ ਵਿੱਚ ਰੇਡ ਹੋਈ ਆ। ਇਸ ਤੋਂ ਇਲਾਵਾ ਜਾਣਕਾਰੀ ਮਿਲ ਰਹੀ ਹੈ ਕਿ ਬਠਿੰਡਾ ਦੇ ਵਿੱਚ ਵੀ ਰੇਡ ਕੀਤੀ ਗਈ ਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇੱਕ ਸਧਾਰਨ ਜਿਹਾ ਘਰ ਨਜ਼ਰ ਆ ਰਿਹਾ ਹੋਣਾ ਤੇ ਤੜਕਸਾਰ ਗੱਡੀਆਂ ਜਿਹੜੀਆਂ NIA ਦੀਆਂ ਟੀਮਾਂ ਦੀਆਂ ਉੱਥੇ ਪਹੁੰਚ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਘਰ ਦੇ ਵਿੱਚ ਜਾਂਚ ਪੜਤਾਲ ਕੀਤੀ ਗਈ ਆ। ਤਾਂ ਤਸਵੀਰਾਂ ਤੁਹਾਨੂੰ ਇਹ ਸ਼੍ਰੀ ਮੁਕਤਸਰ ਸਾਹਿਬ ਦੀਆਂ ਦਿਖਾ ਰਹੇ ਆ, ਜਿੱਥੇ ਤੜਕਸਾਰ NIA ਨੇ ਰੇਡ ਕੀਤੀ ਗਈ ਆ। ਹਾਲਾਂਕਿ ਵੱਡਾ ਕਾਰਨ ਇਹੀ ਮੰਨਿਆ ਜਾ ਰਿਹਾ ਕਿ ਨਸ਼ੇ ਦੇ ਮਸਲੇ ਨੂੰ ਲੈ ਕੇ NIA ਦੇ ਵੱਲੋਂ ਰੇਡ ਕੀਤੀ ਗਈ ਆ, ਜਾਂ ਫਿਰ ਇਸ ਰੇਡ ਪਿੱਛੇ ਹੋਰ ਕਾਰਨ ਕੀ ਆ, ਉਸ ਦੇ ਬਾਰੇ ਵੇਰਵੇ ਆਉਣੇ ਹਜੇ ਬਾਕੀ ਨੇ, ਜਾਂ ਫਿਰ ਪੁਲਿਸ ਨੂੰ NIA ਨੂੰ ਜਿਹੜਾ ਰੇਡ ਦੇ ਦੌਰਾਨ ਕੀ ਕੁਝ ਬਰਾਮਦ ਹੋਇਆ ਜਾਂ ਫਿਰ ਕੁਝ ਨਹੀਂ ਬਰਾਮਦ ਹੋਇਆ, ਇਸ ਦੇ ਵੀ ਵੇਰਵੇ ਆਉਣੇ ਹਜੇ ਬਾਕੀ ਨੇ। ਪਰ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਕਾਸੋ ਆਪਰੇਸ਼ਨ ਚਲਾਏ ਜਾਂਦੇ ਨੇ, ਕਈ ਵਾਰ NIA ਦੇ ਵੱਲੋਂ ਰੇਡਾਂ ਵੀ ਕੀਤੀਆਂ ਜਾਂਦੀਆਂ ਨੇ।
ਆ ਜੇਕਰ ਪਿਛਲੇ ਕੁਝ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਮੌਕੇ ਵੀ NIA ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰੇਡ ਜਿਹੜੀਆਂ ਉਹ ਕੀਤੀਆਂ ਗਈਆਂ ਸਨ। ਤਾਂ ਅੱਜ ਫੇਰ ਇੱਕ ਵਾਰ ਦੱਸ ਦਈਏ ਕਿ NIA ਦੀ ਰੇਡ ਕੀਤੀ ਗਈ ਆ। ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਰੇਡ ਕੀਤੀ ਗਈ ਆ। ਅਮਨਦੀਪ ਸਿੰਘ ਨਾਂ ਦਾ ਵਿਅਕਤੀ ਹੈਗਾ ਜਿਸ ਦੇ ਘਰ ਇਹ ਰੇਡ ਕੀਤੀ ਗਈ ਆ। ਤਾਂ ਅਮਨਦੀਪ ਜੋ ਇਸ ਵਕਤ ਨਾਭਾ ਜੇਲ੍ਹ ਦੇ ਵਿੱਚ ਬੰਦ ਹੈਗਾ, ਤਾਂ ਉਸ ਦੇ ਘਰ ਇਹ ਰੇਡ ਕੀਤੀ ਗਈ ਆ।